ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਆਪ ਜੀ ਦੇਖ ਰਹੇ ਹੋ ਕਿ ਸੰਗਤਪੁਰ ਏਰੀਏ ਦੇ ਵਿੱਚ, ਸੰਗਤਪੁਰ ਪਿੰਡ ਹੈ ਸ਼ਾਇਦ ਇਹ, ਇੱਥੇ ਮਹਾਰਾਜ ਦੀ ਕਿਰਪਾ ਸਦਕਾ ਦਾਸ ਗਿਆ ਸੀ, ਇੱਥੋਂ ਫੋਨ ਆਇਆ ਸੀ ਆ ਭਾਈ ਸਾਹਿਬ ਦਾ ਜਿਹੜੇ ਮੰਜੇ ਤੇ ਨੇ। ਇਹਨਾਂ ਦੀ ਇੱਕ ਲੱਤ ਨੂੰ ਪਹਿਲਾਂ ਹੀ ਪੋਲੀਓ ਹੋਇਆ ਤੇ ਇਹ ਈ ਰਿਕਸ਼ਾ ਜਿਹੜਾ ਆ ਉਹ ਚਲਾ ਕੇ ਆਪਣਾ ਗੁਜ਼ਾਰਾ ਕਰਦੇ ਆ। ਇਹਨਾਂ ਦੀ ਜਿਹੜੀ ਧਰਮ ਪਤਨੀ ਆ ਉਹ ਵੀ ਵੀਡੀਓ ਦੇ ਵਿੱਚ ਅੱਗੇ ਆਵੇਗੀ, ਉਹਦੀ ਵੀ ਖਾਲਸਾ ਜੀ ਲੱਤ ਨੂੰ ਪੋਲੀਓ ਹੋਇਆ। ਉਹਦੇ ਪਹਿਲਾਂ ਸਿਰ ਦਾ ਆਪਰੇਸ਼ਨ ਹੋਇਆ ਤੇ ਇੱਕ ਇਹਨਾਂ ਦੀ ਛੋਟੀ ਜਿਹੀ ਆਪਣੀ ਦੁਕਾਨ ਹੈ, ਉਹ ਵੀ ਕੋਈ ਜ਼ਿਆਦਾ ਚੱਲਦੀ ਨਹੀਂ। ਦੋਵੇਂ ਹੀ ਹੁਣ ਖਾਲਸਾ ਜੀ ਮੰਜੇ ਤੇ ਨੇ। ਇਹ ਵੀਰ ਇੱਕ ਦਿਨ ਕੰਮ ਤੇ ਚੱਲਾ ਸੀ ਤੇ ਪੈਰ ਤਿਲਕਣ ਕਰਕੇ ਜਿਹੜੀ ਲੱਤ ਨੂੰ ਪਹਿਲਾਂ ਹੀ ਪੋਲੀਓ ਸੀ ਉਹਨੂੰ ਸੱਟ ਲੱਗ ਗਈ, ਉਹ ਖਾਲਸਾ ਜੀ ਦੋ ਜਗ੍ਹਾ ਤੋਂ ਟੁੱਟ ਗਈ। ਉਹ ਵੀਰ ਨੇ ਬੰਨ੍ਹੀ ਹੈ। ਦੋ ਧੀਆਂ ਨੇ ਇਸ ਵੀਰ ਦੀਆਂ, ਇੱਕ ਪੁੱਤਰ ਹੈ। ਤੇ ਮਹਾਰਾਜ ਸੱਚੇ ਪਾਤਸ਼ਾਹ ਦੀ ਕਿਰਪਾ ਸਦਕਾ ਸਤਿਗੁਰਾਂ ਨੇ ਮਿਹਰ ਕੀਤੀ ਤੇ ਦਾਸ ਉੱਥੇ ਜਾ ਕੇ ਵੇਖ ਕੇ ਆਇਆ ਕਿ ਖਾਲਸਾ ਜੀ ਦੋਵੇਂ ਜੀ ਹੈਂਡੀਕੈਪ ਨੇ। ਅੱਗੇ ਦੋ ਧੀਆਂ, ਇੱਕ ਸਕੂਲੇ ਜਾਂਦੀ ਆ ਤੇ ਇੱਕ ਖਾਲਸਾ ਜੀ ਨੇ ਛੁੱਟੀਆਂ ਵਿਚਾਰੀ ਨੇ ਕੀਤੀਆਂ ਹੋਈਆਂ ਮਾਂ ਪਿਓ ਦੀ ਰਾਖੀ ਵਾਸਤੇ। ਇੱਕ ਛੋਟਾ ਜਿਹਾ ਉਹਦਾ ਬੱਚਾ ਆ, ਕੁਝ ਹੋਊਗਾ 10 ਜਾਂ 11 ਸਾਲ ਦਾ। ਤੇ ਇਹਨਾਂ ਨੂੰ ਮਦਦ ਦੀ ਲੋੜ ਸੀ। ਮਹਾਰਾਜ ਦੀ ਕਿਰਪਾ ਸਦਕਾ ਦਾਸ ਇਹਨਾਂ ਨੂੰ 12-13 ਹਜ਼ਾਰ ਉਸ ਵੇਲੇ ਮੇਰੇ ਕੋਲ ਸੀ ਤੇ ਮਹਾਰਾਜ ਦੀ ਕਿਰਪਾ ਸਦਕਾ ਮੈਂ ਦੇ ਕੇ ਆਇਆ ਸਾਂ। ਮਹਾਰਾਜ ਮਿਹਰ ਕਰਨ, ਹੋਰ ਵੀ ਉਹਨਾਂ ਨੂੰ ਰਾਸ਼ਨ ਪਾਣੀ ਦੀ ਜਿਹੜੀ ਸੇਵਾ ਦੀ ਲੋੜ ਹੈ, ਮਹਾਰਾਜ ਕਿਰਪਾ ਕਰਨ। ਆਪਾਂ ਆ ਥੋੜ੍ਹਾ ਜਿਹਾ ਠੰਡ ਢੌਲਾ ਹੁੰਦਾ ਤੇ ਦੇ ਕੇ ਆਵਾਂਗੇ। ਹੋਰ ਵੀ ਜਿਹੜੀ ਉਹਦੀ ਕੋਈ ਖਾਲਸਾ ਜੀ ਖੁਆਇਸ਼ ਹੋਵੇਗੀ, ਕਰਾਂਗੇ ਸੇਵਾ। ਮਹਾਰਾਜ ਕਿਰਪਾ ਕਰਨ।